ਮਹਾਰਾਜ ਕਹਿੰਦੇ ਕੁਛ ਨਹੀਂ ਵਿਗੜਿਆ, ਤੂੰ ਤਗੜਾ ਹੋ। ਹੁਣ ਦੇਖੋ, ਇੱਕ ਸ਼ਬਦ ਤੁਸੀਂ ਪੜ੍ਹਦੇ ਹੋ, ਏਦੋਂ ਵੱਡੀ ਚੜ੍ਹਦੀ ਕਲਾ ਕੋਈ ਦੇਗਾ ਮਨ ਨੂੰ? ਫਿਰ ਸੁਣਿਓ, ਇੱਕ ਬੰਦਾ ਉਹ ਉਹਦੀ ਤਾਕਤ ਕੋਈ ਨਹੀਂ ਰਹੀ, ਸਾਰੇ ਚਾਰ ਚੁਫੇਰੇ ਜਕੜਿਆ ਗਿਆ ਵਿਚਾਰਾ, ਔਲਾਦ ਵੱਲੋਂ ਦੁਖੀ, ਸਰੀਰ ਵੱਲੋਂ ਦੁਖੀ, ਬਿਜ਼ਨਸ ਵੱਲੋਂ ਦੁਖੀ, ਪਰਿਵਾਰ ਵੱਲੋਂ ਦੁਖੀ, ਕੋਈ ਵੀ ਆਪਣਾ ਨਹੀਂ ਰਿਹਾ। ਫਿਰ ਗੁਰੂ ਤੇਗ ਬਹਾਦਰ ਸਾਹਿਬ ਕਹਿੰਦਾ ਫਿਰ ਕੀ? ਮਹਾਰਾਜ ਨੂੰ ਸਾਰੇ ਜਵਾਬ ਦੇ ਗਏ, ਨਾ ਪਰਿਵਾਰ ਰਿਹਾ, ਨਾ ਬਿਜ਼ਨਸ ਰਿਹਾ, ਨਾ ਰਿਸ਼ਤੇਦਾਰ, ਕੋਈ ਨਹੀਂ ਰਿਹਾ। ਗੁਰੂ ਤੇਗ ਬਹਾਦਰ ਕਹਿੰਦਾ ਤੂੰ ਸੁਸਾਈਡ ਨਾ ਕਰੀ, ਸਭ ਕੁਝ ਚਲਾ ਜਾਏ, ਰੱਬ ਤੇਰੇ ਪਿੱਛੇ ਖਲੋਤਾ, ਉਹ ਉਹ ਕੁਝ ਕਰਦਾ ਹੈਗਾ ਜੋ ਕੋਈ ਸਮਾਜ ਕਦੀ ਸੋਚ ਵੀ ਨਹੀਂ ਸਕਦਾ। ਤੁਸੀਂ ਆਹ ਦੋਨੋਂ ਸ਼ਬਦ ਸਾਹਮਣੇ ਰੱਖ ਕੇ ਪੜੋ, ਬਲ ਛੁਟਕਿਓ ਬੰਧਨ ਪਰੇ, ਕੁਝ ਵੀ ਨਹੀਂ ਰਿਹਾ, ਤਾਕਤ ਚਲੀ ਗਈ। ਬਲ ਛੁਟਕਿਓ ਬੰਧਨ ਪਰੇ, ਕਛੂ ਨਾ ਹੋਤ ਉਪਾਏ, ਕੋਈ ਉਪਾਅ ਨਹੀਂ ਰਹਿ ਗਿਆ। ਕਹੋ ਨਾਨਕ ਅਬ ਓਟ ਕਰ ਗਾਜੂ ਹੋ ਸਹਾਇ। ਬਾਬਾ ਜੀ ਕਹਿੰਦੇ ਨੇ ਬਲ ਹੋਵਾ ਬੰਧਨ ਛੁਟੇ, ਸਭ ਕਿਛ ਹੋਤ ਉਪਾਏ, ਨਾਨਕ ਸਭ ਕੀ ਤੁਮਰਾ ਹਾਥ ਮੈਂ ਤੁਮ ਹੀ ਹੋਤ ਸਹਾਇ। ਪਹਿਲੀ ਤੁਕ ਵਿੱਚ ਕਿਹਾ ਕਿਉਂ ਭੁੱਲ ਗਿਆ, ਕਹਾਂ ਭੁੱਲਿਓ ਰੇ ਝੂਠੇ ਲੋਭ ਲਾਗ। ਅਗਲੀ ਤੁਕ ਵਿੱਚ ਕਹਿੰਦੇ ਆ ਕਛ ਬਿਗੜਿਓ ਨਾਹਿਨ। ਵਾਹਿਗੁਰੂ ਐਡਾ ਧਰਵਾਸ ਕੋਈ ਦੇ ਸਕਦਾ ਜੀ? ਕੁਝ ਨਹੀਂ ਵਿਗੜਿਆ। ਜੈਸਾ ਬਾਲਕ ਭਾਏ ਸੁਭਾਏ ਸੁਭਾਈ ਲੱਖ ਅਪਰਾਧ ਕਮਾਵੇ, ਕਰ ਉਪਦੇਸ਼ ਝਿੜਕੈ ਬਹੁ ਭਾਂਤੀ, ਆ ਹਜੇ ਬੌੜ ਪਿਤਾ ਗੱਲ ਆਵੇ। ਪਿਛਲੇ ਅਵਗੁਣ ਬਖਸ਼ ਲੈ। ਮਹਾਰਾਜ ਕਹਿਣ ਲੱਗੇ ਕੱਚ ਬਿਗੜਿਓ ਨਾ, ਪਿਛਲੇ ਅਵਗੁਣ ਬਖਸ਼ ਲੈ, ਪ੍ਰਭ ਆਗੇ ਮਾਰਗ ਪਾਵੇ, ਕੁਛ ਨਹੀਂ ਤੇਰਾ ਵਿਗੜਿਆ। ਏਡੀ ਵੱਡੀ ਗੱਲ ਜੀ। ਵੀ ਫਿਰ ਮੇਰੀ ਸੁਣਿਓ, ਮੈਂ ਰਿਪੀਟ ਕਰ ਰਿਹਾ। ਸਮਾਜ ਨੂੰ ਪੁੱਛੋ ਤੇ ਬੰਦਾ ਆਪਣੇ ਮਨ ਨਾਲ ਕਹੇਗਾ ਸਭ ਕੁਝ ਤਬਾਹ ਹੋ ਗਿਆ। ਗੁਰੂ ਇੰਨੀ ਵੱਡੀ ਧੀਰਜ ਦਿੰਦਾ ਨਹੀਂ, ਕੁਛ ਨਹੀਂ ਵਿਗੜਿਆ। ਕਛ ਬਿਗੜਿਓ ਨਾਹਿਨ, ਕੁਝ ਨਹੀਂ ਵਿਗੜਿਆ। ਅੱਜ ਹੂੰ ਜਾਗ, ਹੁਣੀ ਜਾਗ ਪੋ, ਹੁਣੀ ਸ਼ੁਰੂ ਕਰ ਦੇ। ਮੈਂ ਆਪ ਨੂੰ ਬੇਨਤੀ ਕਰਾਂ, ਮੈਂ ਦੋ ਸ਼ਬਦ ਕਹੇ ਕਿ ਜਦੋਂ ਉੱਠ ਪੋ ਉਦੋਂ ਹੀ ਸਵੇਰ। ਸੱਚੀ ਜੇ ਜਦੋਂ ਮੈਂ ਆਪਣੇ ਕਰਮਾਂ ਵੱਲ ਵੇਖਣਾ ਨਾ, ਤੇ ਮੈਨੂੰ ਭਾਈ ਸਾਹਿਬ ਦੀ ਇਹ ਤੁਕ ਚੇਤੇ ਆਉਂਦੀ ਏ। ਕਹਿੰਦੇ ਨੇ ਜਿਹੜੇ ਮੇਰੀਆਂ ਕਰਮ ਕਰਤੂਤਾਂ ਨੇ ਮੈਨੂੰ ਦੋਜ਼ਖ ਵਿੱਚ ਵੀ ਢੋਈ ਨਹੀਂ ਮਿਲਣੀ ਚਾਹੀਦੀ, ਪਰ ਜਦੋਂ ਤੇਰੀ ਰਹਿਮਤ ਵੇਖਣਾ ਨਾ, ਉਦੋਂ ਫਿਰ ਉੱਠ ਖਲੋਣਾ, ਨਹੀਂ ਮੈਨੂੰ ਦੋਜ਼ਖ ਸੜਨ ਨਹੀਂ ਦੇਣਾ। ਆਪਣੀ ਕਰਨੀ ਕਰ ਨਰਕ ਹੂੰ ਨਾ ਪਾਵੂੰ ਠੌਰ, ਤੁਮਰੋ ਬਿਰਦ ਕਰ ਆਸਰੋ ਸਮਾਰ। ਸੱਚ ਇਹ ਮੈਂ ਆਪਣੇ ਕਰਮਾਂ ਕਰਕੇ ਉਂਝ ਜਿਹਨੂੰ ਆਪਾਂ ਸਤਿਗੁਰੂ ਕਹਿੰਦੇ ਹਾਂ, ਇਹ ਗੱਲ ਯਾਦ ਰੱਖਿਓ, ਗੁਰੂ ਜੀ ਦੀ ਬਾਂਹ ਪਕੜ ਲੈ ਕਦੀ ਬਾਂਹ ਨਹੀਂ ਛੱਡਦਾ, ਜਿੰਨਾ ਮਰਜ਼ੀ ਭੱਜੇ ਬੰਦਾ। ਭਾਵਨਾ ਵਾਲਿਓ, ਮੈਂ ਇੱਕ ਉਦਾਹਰਨ ਦਿੱਤੀ ਪਿਛਲੇ ਦਿਨ, ਭਾਈ ਮਰਦਾਨਾ ਜੀ ਕੌਡੇ ਨੇ ਪਕੜ ਲਿਆ। ਚਲੋ ਰਾਖਸ਼ ਕਹਿੰਦੇ ਆਦਮਖੋਰ ਸੀ, ਬੰਦਿਆਂ ਦਾ ਮਾਸ ਖਾਂਦਾ ਸੀ।
ਤੇ ਭਾਈ ਬਾਲਾ ਸਾਹਿਬ ਜੀ ਨੇ ਇੱਕ ਸ਼ਬਦ ਕਿਹਾ, ਜਦੋਂ ਮਹਾਰਾਜ ਨੇ ਕਿਹਾ ਵੀ ਇਹ ਮਰਦਾਨਾ ਪਕੜਿਆ ਗਿਆ, ਉਹ ਉਹਨੂੰ ਇਹ ਦੁੱਖ ਚ ਹੈ, ਉਹ ਪੁਕਾਰ ਰਿਹਾ ਮੈਨੂੰ, ਆਵਾਜ਼ਾਂ ਮਾਰਦਾ। ਤੇ ਨਾਲ ਦੇ ਨੇ ਕਿਹਾ ਛੱਡੋ ਜੀ, ਉਹ ਤਾਂ ਤੰਗ ਕਰਦਾ, ਕਦੀ ਪਿੱਛੋਂ ਰੁੱਸ ਜਾਂਦਾ। ਯਾਦ ਰੱਖਿਓ, ਭਾਈ ਮਰਦਾਨੇ ਦਾ ਰਸੇਵਾ ਵੀ ਹਿਸਟਰੀ ਬਦਲ ਕੇ ਚਲਾ ਗਿਆ। ਇਹਨੂੰ ਧਿਆਨ ਨਾਲ ਸੁਣਿਓ, ਨੈਗੇਟਿਵ ਨਹੀਂ। ਜੇ ਉਹਨੂੰ ਪਿਆਸ ਨਾ ਲੱਗਦੀ ਤੇ ਵਲੀ ਕੰਧਾਰੀ ਪਹਾੜੀ ਤੋਂ ਹੰਕਾਰ ਤੋਂ ਕਿਵੇਂ ਥੱਲੇ ਉਤਰਦਾ? ਜੇ ਉਹਨੂੰ ਭੁੱਖ ਨਾ ਲੱਗਦੀ ਤੇ ਨੂਰ ਸ਼ਾਹ ਜਾਦੂਗਰਨੀ ਕਿਵੇਂ ਚੇਂਜ ਹੁੰਦੀ? ਗੁਰੂ ਦੇ ਹਰ ਕੌਤਕ ਵਿੱਚ ਕੁਝ ਪਿਆਖ ਹੈ। ਉਹਨਾਂ ਕਿਹਾ ਜੀ ਨਹੀਂ, ਮਹਾਰਾਜ ਅੱਗੋਂ ਕਹਿੰਦੇ ਆ ਤਾਂ ਕੀ ਹੋਇਆ, ਲਾਡ ਨਾਲ ਮੈਨੂੰ ਬੋਲ ਕੇ ਚਲਾ ਗਿਆ, ਪਰ ਜਿਹਦੀ ਮੈਂ ਬਾਂਹ ਇੱਕ ਵਾਰੀ ਫੜ ਲਾਂ, ਮੈਂ ਲੋਕ ਤੇ ਪਰਲੋਕ ਵਿੱਚ ਕਦੀ ਬਾਂਹ ਨਹੀਂ ਛੱਡਦਾ। ਯਾਦ ਰੱਖਿਓ, ਗੁਰੂ ਨਾਨਕ ਦੀ ਜੋਤ ਆ ਲੇਖੇ ਜੋਖੇ ਥੋੜਾ ਕਰਦੀ। ਬਾਲਾ ਭੁਜਾ ਗਏ ਕੀ ਲਾਜਾ, ਪੁਨ ਆਪਣਾ ਹੈ ਉਸ ਸੰਕਾਜਾ, ਨਿਤਾ ਪ੍ਰਤੀ ਰਬਾਬ ਵਜਾਵੇ, ਕਰ ਸੰਗੀਤ ਉਹ ਮੋਹਿ ਰਜਾਵੇ। ਮੈਨੂੰ ਰੋਜ਼ ਕੀਰਤਨ ਸੁਣਾਉਂਦਾ ਹੈ। ਮੈਂ ਫਿਰ ਆਪ ਨੂੰ ਬੇਨਤੀ ਕਰਾਂਗਾ, ਅੱਜ ਹੀ, ਹੁਣ ਹੀ, ਕੱਲ ਨਾ ਪਾਈਏ। ਬਾਬਾ ਜੀ ਨੇ ਤਾਂ ਹੀ ਬਾਣੀ ਚ ਕਿਹਾ, ਕਬੀਰ ਕਾਲ ਕਰੰਤਾ ਅਬੈ ਕਰ ਅਬ ਕਰਤਾ ਸੋਇ ਤਾਲ। ਜਿਹੜਾ ਕੱਲ ਕਰਨਾ ਉਹ ਅੱਜ ਕਰ, ਜਿਹੜਾ ਅੱਜ ਕਰਨਾ ਹੁਣੇ ਕਰ। ਪਾਛੈ ਕਛੂ ਨ ਹੋਏਗੋ ਜੋ ਸਰ ਪਰ ਆਵੇ ਕਾਲ। ਸ਼੍ਰੀਮਾਨ ਭਾਈ ਵੀਰ ਸਿੰਘ ਦਾ ਇਹ ਅੱਜ ਤੇ ਇੱਕ ਛੋਟੀ ਜਿਹੀ ਕਵਿਤਾ ਹੈ, ਕੱਲ ਚੁੱਕੀ ਹੈ ਬੀਤ ਵਸ ਤੋਂ ਦੂਰ ਨਸਾਈ। ਪੰਜਾਬੀ ਦੀਆਂ ਸਤਰਾਂ ਨੇ। ਕੱਲ ਲੰਘ ਗਈ ਜੀ ਜਿਹੜੀ ਡੇਟ, ਭਲਕ ਅਜੇ ਹੈ ਦੂਰ। ਜਿਹੜਾ ਦੂਜਾ ਦਿਨ ਭਲਕੇ ਆਉਣਾ ਉਹ ਦੂਰ ਹੀ ਹੋ ਸਕਦਾ ਵੀ ਨਿਕਲਦਿਆਂ ਸਾਰੀ ਇਹ, ਇਹ ਚਮੜੀ ਚੋਂ ਫੂਕ ਨਿਕਲ ਜਾਏ। ਕੱਲ ਚੁੱਕੀ ਹੈ ਬੀਤ ਵਸ ਤੋਂ ਦੂਰ ਨਸਾਈ, ਭਲਕ ਅਜੇ ਹੈ ਦੂਰ ਨਹੀਂ ਵਿੱਚ ਹੱਥਾਂ ਆਈ। ਅੱਜ ਸਾਡੇ ਕੋਲ ਵਿੱਚ ਪਰ ਫਿਕਰਾਂ ਲਾਈ। ਅੱਜ ਭਲਕ ਨੂੰ ਸੋਚ, ਕੱਲ ਭਲਕ ਨੂੰ ਸੋਚ, ਅੱਜ ਇਹ ਮੁਫਤ ਗਵਾਈ। ਉਹ ਸੰਭਲ ਸੰਭਾਲ ਇਸ ਅੱਜ ਨੂੰ, ਇਹ ਬੀਤੇ ਮਾਰਸ ਪੀਂਦਿਆਂ, ਹਰ ਰਸ ਵਿੱਚ ਮੱਤੇ ਖੀਵਿਆਂ, ਹਰ ਕੀਰਤ ਹਰ ਰੰਗ ਚਾਹੁੰਦਿਆਂ। ਅੱਜ ਮੈਂ ਬੇਨਤੀ ਕੀਤੀ, ਅੱਜ ਸਿਰਫ ਅੰਦਰ ਜਾਣ ਵਾਲੇ ਸਾਹ ਦਾ ਨਾਂ ਹੈ। ਅੱਜ ਬਾਰਾਂ ਘੰਟੇ ਨਹੀਂ ਹੁੰਦੇ। ਜਿੱਦਣ ਬੰਦੇ ਨੇ ਮਰਨਾ, ਯਾਦ ਰੱਖਿਓ, ਇੱਕੋ ਹੀ ਸਾਹ ਬਾਹਰ ਨਿਕਲਣਾ, ਇੱਕੋ ਹੀ ਸਾਹ ਅੱਜ ਹੈ ਜਿਹੜਾ ਅੰਦਰ ਜਾ ਰਿਹਾ। ਗੁਰੂ ਤੇਗ ਬਹਾਦਰ ਏਡਾ ਵੱਡਾ ਸਹਾਰਾ ਦੇ ਰਹੇ, ਕਹਿਣ ਲੱਗੇ ਕੱਚ ਬਿਗੜਿਓ ਨਾਇਨ, ਅੱਜ ਹੁਣ ਜਾਗ, ਹੁਣ ਜਾਗ ਪੋ। ਕੀ ਜਾਗੇ? ਫਿਰ ਬੇਨਤੀ ਸੁਣਿਓ, ਇੱਕ ਤਾਂ ਹੁੰਦਾ ਆਪਾਂ ਜਾਗ ਪਏ ਜੀ, ਹਾਂਜੀ, ਤੇ ਸਰੀਰ ਉੱਠਿਆ, ਚਾਹ ਪਾਣੀ ਪੀਤਾ। ਅਸਲ ਚ ਗੁਰਮੁਖੋ ਜਾਗਤ ਸੋਵਤ ਬਹੁ ਪ੍ਰਕਾਰ। ਗੁਰੂ ਗ੍ਰੰਥ ਸਾਹਿਬ ਕਹਿੰਦੇ ਜਾਗਣਾ ਤੇ ਸੌਣਾ ਕਈ ਤਰ੍ਹਾਂ ਦਾ ਹੈ।
ਕਈ ਬੰਦੇ ਐਸੇ ਨੇ ਦੁਨੀਆ 'ਚ ਜਿਹੜੇ ਜਾਗਦੇ ਹੋਏ ਵੀ ਸੌ ਸੌ ਸਾਲ ਉਮਰ ਭੋਗ ਕੇ ਸੁੱਤੇ ਤੁਰ ਜਾਂਦੇ ਆ। ਕਈ ਐਸੇ ਨੇ ਜਿਹੜੇ ਪਿਆਰਿਓ ਸੁੱਤੇ ਹੋਏ ਵੀ ਜਾਗਦੇ ਰਹਿੰਦੇ ਆ। ਫਿਰ ਇਸ ਨੂੰ ਸੁਣਿਓ, ਕਈ ਸਾਰੀ ਜ਼ਿੰਦਗੀ ਜਾਗਦੇ ਸੁੱਤੇ ਆ। ਆਪਾਂ ਕਹਾਂਗੇ ਜਾਗਦੇ ਕਿਵੇਂ? ਗੁਰੂ ਗ੍ਰੰਥ ਸਾਹਿਬ ਕਹਿੰਦਾ ਜਦੋਂ ਅੱਖਾਂ ਜਾਗ ਕੇ ਪਰਾਏ ਰੂਪ ਦਾ ਚਸਕਾ ਲੈਂਦੀਆਂ ਨੇ ਨੀਂਦ ਹੈ। ਕੰਨਾਂ ਨਾਲ ਜਦੋਂ ਚੁਗਲੀ ਨਿੰਦਿਆ ਸੁਣਨਾ ਨੀਂਦ ਹੈ। ਜੀਭ ਨਾਲ ਜਦੋਂ ਕੂੜ ਤੇ ਕੁਫਰ ਤੋਲਣਾ ਨੀਂਦ ਹੈ। ਨੈਣੋ ਨੀਂਦ ਪਰ ਦ੍ਰਿਸ਼ਟ ਵਿਕਾਰ, ਸਰਵਣ ਸੋਏ ਸੁ ਨਿੰਦ ਵਿਚਾਰ, ਰਸਨਾ ਸੋਈ ਲੋਭ ਮੀਠਾ ਸਵਾਦ ਮਨ ਸੋਇਆ। ਯਾਦ ਰੱਖਿਓ ਤੇ ਸ਼ਬਦ ਹੈ ਬਿਸਮਾਦ, ਮੈਂ ਪਿਛਲੇ ਦਿਨ ਇਹਦੇ ਅਰਥ ਕੀਤੇ ਸਨ। ਇੱਕ ਹੈ ਵਿਸਮਾਦ ਨਾਦ ਵਿਸਮਾਦ ਵੇਦ, ਇੱਥੇ ਮਨ ਸੋਇਆ ਮਾਇਆ ਬਿਸਮਾਦ। ਇਸ ਬਿਸਮਾਦ ਦਾ ਅਰਥ ਖੇੜਾ ਨਹੀਂ, ਬਿਸ ਬਿਸ਼ ਮਤਲਬ ਜ਼ਹਿਰ, ਬਿਸਮਾਦ ਮਾਦ ਦਾ ਅਰਥ ਮਸਤ ਹੋ ਗਿਆ। ਇਹ ਮਾਇਆ ਦੁਨੀਆ ਦੇ ਵਿਸ਼ਿਆਂ ਵਿਕਾਰਾਂ ਦੇ ਵਿੱਚ ਸੱਚੀ ਮੁੱਚੀ ਮਸਤ ਹੋਇਆ ਹੈ। ਇਸ ਗ੍ਰਹਿ ਮੈਂ ਕੋਈ ਜਾਗਤ ਰਹੇ, ਸਾਬਤ ਵਸਤ ਆਪਣੀ ਲੈ ਕਿਵੇਂ ਜਾਗੀਏ? ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਆ ਜਾਗਣ ਦਾ ਇੱਕ ਤਰੀਕਾ ਹੈ। ਇੱਕ ਹੁੰਦਾ ਸਰੀਰਕ ਤੌਰ ਤੇ ਜਾਗਣਾ, ਇੱਕ ਹੁੰਦਾ ਸੁਰਤ ਦੇ ਤੌਰ ਤੇ ਜਾਗਣਾ। ਫਿਰ ਬੇਨਤੀ ਜੇ, ਮੈਨੂੰ ਯਾਦ ਹੈ ਸ਼੍ਰੀਮਾਨ ਭਾਈ ਵੀਰ ਸਿੰਘ ਉਹਨਾਂ ਦੀ ਕਿਤਾਬ ਪ੍ਰਸੰਗਲੀਆਂ, ਇੱਕ ਸੱਜਣ ਪਾਠ ਕਰੇ ਜਪਜੀ ਸਾਹਿਬ ਦਾ, ਇੱਕ ਤੁਕ ਨੂੰ ਉਹਨੇ ਅਠਾਰਾਂ ਵਾਰੀ ਪੜ੍ਹਿਆ ਜੀ। ਮੈਂ ਇੱਕ ਜਦੋਂ ਬੜ ਕਾਫੀ ਸਮਾਂ ਪਹਿਲਾਂ ਇੱਕ ਕਿਤਾਬ ਪੜ੍ਹੀ ਸੀ, ਉਹ ਇੱਕ ਤੁਕ ਦੀ ਰੁਕਿਆ ਰਿਹਾ ਤੇ ਪਿੱਛੇ ਤੁਰਦਾ ਸੀ ਇੱਕ ਸੱਜਣ ਹੋਰ, ਉਹਦੇ ਕੰਨਾਂ 'ਚ ਆਵਾਜ਼ ਪੈ ਗਈ, ਬਾਣੀ ਉਹ ਵੀ ਪੜ੍ਹ ਰਿਹਾ ਸੀ। ਉਹਨੇ ਕਿਹਾ ਵੀ ਇਹਨੂੰ ਪਾਠ ਤੋਂ ਬਾਅਦ ਕਹਾਂਗੇ ਵੀ ਜੇ ਤੈਨੂੰ ਜ਼ੁਬਾਨੀ ਨਹੀਂ ਚੇਤੀ ਤੇ ਗੁਟਕੇ ਤੋਂ ਪੜ੍ਹ ਲਿਆ ਕਰ। ਉਹਨੇ ਪਾਠ ਦਾ ਭੋਗ ਪਾ ਦਿੱਤਾ ਤੇ ਜਦੋਂ ਬੈਠੇ ਉਹਨੇ ਭਾਈ ਸਾਹਿਬ ਨੂੰ ਕਿਹਾ, ਭਾਈ ਸਾਹਿਬ ਜੀ ਪਾਠ ਕਰ ਰਿਹਾ ਸੀ, ਇੱਕ ਤੁਕ ਵਾਰ-ਵਾਰ ਇਹ ਕਈ ਵਾਰੀ ਭੁੱਲ ਜਾਂਦਾ, ਮੇਰਾ ਖਿਆਲ ਅੱਗੇ ਨਹੀਂ ਚੱਲ ਰਿਹਾ। ਭਾਈ ਸਾਹਿਬ ਨੇ ਮੁਸਕਰਾ ਪਏ, ਪਤਾ ਸੀ ਇਹ ਅਭਿਆਸੀ ਬੰਦਾ ਹੈ। ਕਹਿਣ ਲੱਗੇ ਜੇ ਪਾਠ ਨਹੀਂ ਚੇਤੇ, ਉਹ ਸੱਜਣ ਕਹਿ ਰਿਹਾ ਜਿਹੜਾ ਸੁਣ ਰਿਹਾ, ਤੁਸੀਂ ਗੁਟਕਾ ਲੈ ਲਓ। ਕਹਿਣ ਲੱਗਾ ਪਾਠ ਤਾਂ ਚੇਤੇ ਸੀ, ਦਿਮਾਗ ਵਿੱਚੋਂ ਤੇ ਜ਼ੁਬਾਨ ਵਿੱਚੋਂ ਅਗਲੀ ਤੁਕ ਚੇਤੇ ਸੀ, ਪਰ ਸੁਰਤ ਦੂਜੇ ਪਾਸੇ ਚਲੀ ਜਾਂਦੀ ਸੀ। ਅਠਾਰਾਂ ਵਾਰੀ ਮੈਨੂੰ ਤੁਕ ਪੜ੍ਹਨੀ ਪਈ ਉਹਦੇ ਤੇ ਸੁਰਤ ਟਿਕਾਉਣ ਦੇ ਲਈ, ਕਿਉਂਕਿ ਮਾਰਗ ਖੰਡੇ ਧਾਰ ਹੈ, ਕਹਿ ਦੇਣਾ ਬੜਾ ਸੌਖਾ ਹੈ। ਹੁਣ ਆਪਾਂ ਹੀ ਝਾਤੀ ਮਾਰੀਏ, ਜਿੰਨਾ ਸਮਾਂ ਸੰਗਤ 'ਚ ਮੈਂ ਤੁਸੀਂ ਬੈਠੇ ਹਾਂ, ਖਿਮਾ ਕਰਿਓ, ਆਪਣੇ ਮਨ ਨੂੰ ਪੁੱਛ ਕੇ ਦੇਖੋ ਕਿੰਨੀਆਂ ਥਾਵਾਂ ਤੇ ਘੁੰਮ ਕੇ ਆ ਗਿਆ। ਬਸ ਆਹੀ ਨੀਂਦ। ਹਜ਼ੂਰ ਸੱਚੇ ਪਾਤਸ਼ਾਹ ਕਹਿੰਦੇ ਆ, ਜਾਂ ਕਿਵੇਂ ਕਬੀਰ ਸੂਤਾ ਕਿਆ ਕਰੈ, ਉੱਠ ਕੇ ਨਾ ਜਪੈ ਮੁਰਾਰ, ਇੱਕ ਦਿਨ ਸੋਵਨ ਹੋਏਗੋ ਲਾਂਬਗੇ ਲਾਂਬੇ ਗੋਡ ਪਸਾਰ। ਜਾਗਣ ਵਾਸਤੇ ਕੀਰਤਨ ਸੁਣਨਾ ਪੈਂਦਾ ਹੈ, ਸ਼ਬਦ ਨਾਲ ਜੁੜਨਾ ਪੈਂਦਾ ਹੈ। ਗੁਰੂ ਸਾਹਿਬ ਕਹਿੰਦੇ ਜਾਗ ਓਏ, ਛੱਡ ਪਰਾਂ ਲਾਲਚ ਨੂੰ, ਹੁਣ ਛੱਡ ਦੇ ਇਸ ਨੂੰ, ਅਜੂ ਜਾਗ ਰਹਾਉ। ਤੇ ਮਹਾਰਾਜ ਜਿਹਨੂੰ ਇਹ ਸੱਚ ਸਮਝ ਕੇ ਲਾਲਚ ਹੋ ਗਿਆ, ਇਹ ਕਹਿੰਦੇ ਸਮ ਸੁਪਨੇ ਕੇ ਇਹੋ ਜਗ ਜਾਨ।
ਸਮ ਦਾ ਅਰਥ ਹੋ ਗਿਆ ਬਰਾਬਰ। ਸੁਪਨਾ ਆਪਾਂ ਸਮਝਣੀ ਹੈ ਜੀ ਰਾਤ ਨੂੰ ਆਉਂਦਾ ਹੈ। ਕੁਝ ਸੁਪਨਿਆਂ ਦੀ ਵੀ ਬਹੁਤ ਵੱਡੀ ਕਹਾਣੀ ਹੈ ਆਪੋ ਆਪਣੀ। ਹੁਣ ਤੇ ਸੁਪਨੇ ਤੇ ਬਹੁਤ ਕੁਝ ਮਨੋਵਿਗਿਆਨਕਾਂ ਲਿਖ ਦਿੱਤਾ। ਆਪਣਾ ਸਿਗਮੰਡ ਫਰਾਇਡ ਨੇ ਸੁਪਨੇ ਤੇ ਬਹੁਤ ਕੁਝ ਲਿਖਿਆ। ਇਹ ਮੈਂ ਇੱਕ ਬੇਨਤੀ ਕਰਾਂਗਾ, ਜੇ ਸਿੱਖਾਂ ਵਿੱਚ ਕਿਸੇ ਨੇ ਸੁਪਨੇ ਤੇ ਬਰੀਕ ਕੰਮ ਕੀਤਾ ਹੈ ਤੇ ਉਹ ਡਾਕਟਰ ਜਸਵੰਤ ਸਿੰਘ ਨੇਕੀ। ਉਹਨਾਂ ਦੀ ਕਿਤਾਬ ਹੈ ਅਚੇਤਨ ਦੀ ਲੀਲਾ, ਪਟਿਆਲਾ ਯੂਨੀਵਰਸਿਟੀ, ਗੁਰੂ ਨਾਨਕ ਦੇਵ ਯੂਨੀਵਰਸਿਟੀ ਨੇ ਛਾਪੀ ਸੀ। ਉਹ ਸਿਰਫ ਸਾਰੀ ਕਿਤਾਬ ਪੰਜਾਬੀ ਵਿੱਚ ਮਨ ਤੇ ਵੇ ਕਿ ਮਨ ਕੀ ਹਾਲ ਆ। ਉਹਨਾਂ ਨੇ ਮਨੋਵਿਗਿਆਨ ਦੇ ਹਿਸਾਬ ਨਾਲ ਗੱਲ ਕੀਤੀ ਹੈ। Gurbani ਤੇ ਦੋ ਤਰ੍ਹਾਂ ਦਾ ਮਨ ਕਹਿੰਦੀ, ਮਨ ਜੋਤ ਸਰੂਪ ਤੇ ਮੈਲਾ ਮਨ, ਇੱਕ ਮੈਲਾ ਇੱਕ ਪਵਿੱਤਰ। ਤੇ ਉਂਝ ਆਪ ਸਭ ਨੂੰ ਪਤਾ ਹੈ ਕੌਂਸ਼ੀਅਸ, ਸਬ ਕੌਂਸ਼ੀਅਸ, ਅਨਕੌਂਸ਼ੀਅਸ, ਸੁਪਰ ਕੌਂਸ਼ੀਅਸ। ਪਰ ਮੈਂ ਇੱਥੇ ਬੇਨਤੀ ਕਰਾਂਗਾ ਕਿ ਸੁਪਨਾ ਜਿਹੜਾ ਹੈ ਉਹਨੂੰ ਖਿਆਲ ਹੀ ਜਨਮ ਦਿੰਦਾ ਹੈ। ਸਬ ਕੌਂਸ਼ੀਅਸ ਮਾਈਂਡ ਵਿੱਚ ਜਿਹੜੇ ਖਿਆਲ ਪਏ ਨੇ ਉਹ ਖਿਆਲ ਅੱਜ ਤੋਂ ਸੱਠ ਸਾਲ ਪਹਿਲਾਂ ਦਾ ਵੀ ਹੋ ਸਕਦਾ ਹੈ, ਉਹ ਖਿਆਲ ਸੌਣ ਤੋਂ ਪਹਿਲਾਂ ਦਾ ਵੀ ਹੋ ਸਕਦਾ ਹੈ, ਕਿਉਂਕਿ ਉਹ ਸਟੋਰ ਕੀਤਾ ਪਿਆ ਸਬ ਕੌਂਸ਼ੀਅਸ ਨੇ ਸਭ ਕੁਝ। ਕਿਉਂਕਿ ਜਿਹੜੇ ਸੱਜਣਾ ਨੇ ਪੜ੍ਹਾਈ ਕੀਤੀ ਉਹਨਾਂ ਨੂੰ ਪਤਾ ਹੋਣਾ ਹੈ, ਕੌਂਸ਼ੀਅਸ ਮਾਈਂਡ ਜਿਹਨੂੰ ਅਸੀਂ ਸੁਚੇਤ ਮਨ ਕਹਿੰਦੇ ਆ ਪੰਜਾਬੀ 'ਚ, ਇਹ ਇਹਦੀ ਸੀਮਾ ਇਹ ਇੰਨਾ ਕੁਝ ਇਕੱਠਾ ਨਹੀਂ ਕਰ ਸਕਦਾ। ਇਹਨੇ ਇੱਕ ਸਟੋਰ ਰੱਖਿਆ ਜਿਹਨੂੰ ਸਬ ਕੌਂਸ਼ੀਅਸ ਕਹਿੰਦੇ ਆ, ਅਚੇਤ ਕਹਿੰਦੇ ਆ। ਜਿੰਨੇ ਖਿਆਲ ਕੁੱਲ ਨੇ ਸਭ ਪਿਛਾ ਸਟੋਰ ਛੱਡ ਦਿੰਦਾ। ਤੇ ਜਦੋਂ ਕਿਤੇ ਕਈ ਸਾਲਾਂ ਬਾਅਦ ਉਸ ਨੂੰ ਯਾਦ ਕਰਨੇ ਆ, ਸੁਚੇਤ ਮਨ ਭਾਰ ਪਾਉਂਦਾ, ਯਾਦ ਨਹੀਂ ਹੁੰਦਾ ਛੇਤੀ, ਤੇ ਕਹਿੰਦਾ ਕੋਈ ਨਹੀਂ ਆਪੇ ਚੇਤੇ ਆ ਜਾਏਗਾ। ਕਦੀ ਵੇਖੋ ਤੁਸੀਂ ਦੇਖੋ ਕਿਸੇ ਦਾ ਨਾਂ ਚੇਤੇ ਕਰੀਏ ਨਾ ਤੇ ਕਹਿੰਦੇ ਆ ਕੰਨ ਖੁਰਕਣ ਲੱਗ ਪਏ ਨੇ, ਮੇਰੀ ਜ਼ੁਬਾਨ ਤੇ ਆਉਂਦਾ ਪਿਆ ਪਰ ਬੋਲਿਆ ਨਹੀਂ ਜਾਂਦਾ। ਫਿਰ ਕਹਿੰਦਾ ਚਲੋ ਕੋਈ ਨਹੀਂ ਆਪੇ ਚੇਤੇ, ਆਪੇ ਚੇਤੇ ਆਉਣਾ ਨਹੀਂ, ਇੱਕੋ ਦਮ ਅੰਦਰ ਅਦ੍ਰਿਸ਼ਟ ਚੱਲਦੀ ਖੇਡ ਏ। ਫਿਜ਼ੀਕਲ ਕਹੋਗੇ ਫਿਜ਼ੀਕਲ ਵੀ ਨਹੀਂ, ਇੱਕੋ ਦਮ ਕੌਂਸ਼ੀਅਸ ਮਾਈਂਡ ਸਬ ਕੌਂਸ਼ੀਅਸ ਨੂੰ ਕਹਿੰਦਾ ਕੱਢ, ਤੇ ਦੋ ਕੁ ਮਿੰਟ ਬਾਅਦ ਕਹਿੰਦਾ ਉਹ ਮੈਨੂੰ ਚੇਤੇ ਆ ਗਿਆ। ਐਵੇਂ ਚੇਤੇ ਨਹੀਂ ਆ ਗਿਆ, ਕਿਤੇ ਪਿਆ ਹੋਇਆ ਸਟੋਰ ਵਿੱਚ ਚਾਂ ਚੇਤੇ ਆਇਆ। ਸਬ ਕੌਂਸ਼ੀਅਸ ਮਾਈਂਡ ਵਿੱਚ ਜੋ ਸਾਡੇ ਖਿਆਲ ਨੇ, ਸੁਪਨਾ ਹੈ, ਤੇ ਸੱਚੀ ਮੁੱਚੀ ਸੁਪਨਾ ਬੜੇ ਥੋੜੇ ਸਕਿੰਟ ਦਾ ਹੁੰਦਾ ਤੇ ਲੱਗਦਾ ਸਾਰੀ ਰਾਤ ਦਾ। ਮਹਾਰਾਜ ਕਹਿੰਦੇ ਸੁਪਨੇ ਜੋ ਦਿਸਦਾ ਸਵੇਰੇ ਝੂਠ ਹੋ ਜਾਂਦਾ ਬੰਦਿਆ, ਸੁਪਨੇ ਨਾਲ ਚਿੱਤ ਨਹੀਂ ਲਾਇਆ, ਸੁਪਨੇ ਨਾਲ ਚਿੱਤ ਮੂਰਖ ਲਾਉਂਦੇ ਹੁੰਦੇ ਆ। ਸੁਪਨੇ ਸੇਤੀ ਚਿੱਤ ਮੂਰਖ ਲਾਇਆ, ਜਿਉ ਸੁਪਨਾ ਅਰ ਪੇਖਣਾ ਐਸੇ ਜਗ ਕੋ ਜਾਣ। ਜਗ ਜੀਵਨ ਐਸਾ ਸੁਪਨੇ ਜੈਸਾ, ਜਗ ਜੀਵਨ ਸੁਪਨ ਸਮਾਨ। ਗੁਰੂ ਤੇਗ ਬਹਾਦਰ ਕਹਿੰਦੇ ਆ ਸਮ ਸੁਪਨੇ ਕੇ ਇਹੋ ਜਗ ਜਾਨ, ਇਸ ਜਗਤ ਨੂੰ ਬਸ ਇਉਂ ਸਮਝ ਸੁਪਨਾ ਹੋ ਗਿਆ। ਗੁਰਮੁਖੋ ਕਹਿਣਾ ਬਹੁਤ ਸੌਖਾ ਹੈ, ਆਪਾਂ ਆਪਣੇ ਝਾਤੀ ਮਾਰੀਏ ਕੀ ਜਿਹੜੀਆਂ ਘਟਨਾਵਾਂ ਸਾਡੀ ਜ਼ਿੰਦਗੀ 'ਚ ਪਹਿਲਾਂ ਦੁਖਦਾਈ ਵਾਪਰੀਆਂ ਅੱਜ ਸੁਪਨਾ ਬਣ ਕੇ ਨਹੀਂ ਰਹਿ ਗਈਆਂ।
ਇੱਥੋਂ ਤੱਕ ਮੈਂ ਜਿੰਨੇ ਵੀ ਆਪਾਂ ਬੈਠੇ, ਜਿਹੜੀ ਉਮਰ ਆਪਾਂ ਭੋਗ ਚੁੱਕੇ ਹਾਂ, ਲੰਘੇ ਅਸੀਂ ਇੱਕ ਇੱਕ ਸਾਲ ਆ, ਅੱਜ ਸੋਚੋ ਪਿੱਛੇ ਵਿੱਚ ਝਾਤੀ ਮਾਰੋ ਤੇ ਇੱਕ ਸਕਿੰਟ ਦਾ ਸੁਪਨਾ ਹੈ ਬਸ। ਮਹਾਰਾਜ ਕਹਿੰਦੇ ਇਹ ਜਗਤ ਸੁਪਨੇ ਦੀ ਤਰ੍ਹਾਂ ਹੈ, ਬਿਨਸੈ ਛਿਨ ਮੈਂ, ਇਹਨੇ ਬਿਨਸ ਦਰ ਤੇ ਖਤਮ ਹੋ ਜਾਣਾ ਹੈ। ਛਿਨ ਦੇ ਵਿੱਚ, ਅੱਖ ਝਮਕਣ ਦੇ ਵਿੱਚ, ਮੈਂ ਦਾ ਅਰਥ ਵਿੱਚ ਇੱਥੇ ਬਿਨਸੈ ਛਿਨ ਮੈਂ ਸਾਚੀ ਮਾਨ। ਮਹਾਰਾਜ ਕਹਿੰਦੇ ਮੈਂ ਤੈਨੂੰ ਐਵੇਂ ਨਹੀਂ ਡਰਾ ਰਿਹਾ, ਮੇਰੀ ਗੱਲ ਨੂੰ ਸੱਚੀ ਮੰਨੀ, ਇਹਨੇ ਸੁਪਨੇ ਨੇ ਛਿਨ ਵਿੱਚ ਖਤਮ ਹੋ ਜਾਣਾ। ਉਂਝ ਵੈਸੇ ਸੰਸਾਰ ਹੈ ਤਾਂ ਇੱਕ ਫੁਰਨਾ ਹੀ ਨਾ। ਇੱਕ ਸਾਡੇ ਪੰਜਾਬ ਵਿੱਚ ਸਾਧੂ ਸਨ, ਉਹ ਕਹਿੰਦੇ ਹੁੰਦੇ ਸਨ, ਘਰ ਚਾਹੋ ਤੋ ਯਕਤ ਲੱਖ, ਘਰ ਚਾਹੋ ਤੋ ਯਕ ਲਖ ਉਠਾ ਦੂੰ ਇਹ ਤਰ੍ਹਾਂ ਤਰ੍ਹਾਂ ਕੀ ਦੁਨੀਆ। ਕਹਿੰਦੇ ਸਨ ਦੁਨੀਆ ਖਿਆਲ ਹੈ, ਫੁਰਨਾ ਹੈ, ਫੁਰਨਾ ਸਮਾ ਗਿਆ ਤੇ ਦੁਨੀਆ ਸਮਾ ਗਈ। ਬੜਾ ਔਖਾ ਜਿਹਾ ਵਿਸ਼ਾ ਵੀ ਵੇਦਾਂਤ ਦਾ। ਵੈਸੇ ਮੇਰੀ ਬੇਨਤੀ ਹੈ, ਮਹਾਰਾਜ ਕਹਿੰਦੇ ਮੇਰੀ ਗੱਲ ਸੱਚ ਜਾਣ, ਇਹ ਝੂਠ ਹੈ, ਝੂਠ ਹੈ, ਇਹਨੇ ਬਿਨਸਣਾ ਹੈ। ਤੇ ਗੱਲ ਹੋਰ ਸੱਚੀ ਜਿਹੜੀ ਉਹ ਤੂੰ ਸਮਝਦਾ ਨਹੀਂ, ਸੰਗ ਤੇਰਾ ਹੈ। ਇਹ ਤੁਕ ਉੱਤੇ ਦੇਖਿਓ, ਇਹਦਾ ਪਾਠ ਤੇਰੇ ਨਹੀਂ ਕਰਨਾ। ਇੱਕ ਹੋਰ ਜਿਹੜਾ ਪਾਠ ਹੁੰਦਾ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ ਹੈ, ਉੱਥੇ ਵੀ ਰਾਰੇ ਤੇ ਦਲਾਵਾਂ ਲੱਗੀਆਂ ਨੇ। ਬੇਨਤੀ ਹੈ ਉਸ ਨੂੰ ਆਪਾਂ ਉਹੀ ਪੜ੍ਹਨਾ ਹੈ। ਮਹਾਰਾਜ ਕਹਿੰਦੇ ਆ ਕਿ ਸੰਗ ਤੇਰਾ, ਸੰਗ ਦਾ ਅਰਥ ਨਾਲ, ਤੇਰੇ ਨਾਲ। ਹਰ, ਹਰ ਦੇ ਲਫ਼ਜ਼ੀ ਅਰਥ ਬਹੁਤ ਨੇ, ਇੱਥੇ ਹਰ ਦਾ ਅਰਥ ਕਰਾਂਗੇ ਪ੍ਰਭੂ। ਬਸਤ, ਬਸਤ ਅਰਥ ਦੇ ਵਸਦਾ, ਉਂਝ ਬਾਣੀ ਵਿੱਚ ਬਸਤ ਦਾ ਅਰਥ ਵਸਤੂ ਵੀ ਹੈ, ਇੱਥੇ ਬਸਤ ਦਾ ਅਰਥ ਹੈ ਵਸਣਾ। ਹਜ਼ੂਰ ਕਹਿੰਦੇ ਨੇ ਸੰਗ ਤੇਰਾ ਹਰ ਬਸਤ ਨੀਤ, ਨੀਤ ਦਾ ਅਰਥ ਹੈ ਰੋਜ਼। ਉਹ ਬੰਦਿਆ ਜਿਹੜਾ ਹਰੀ ਤੇਰੇ ਨਾਲ ਰੋਜ਼ ਵਸਦਾ ਹੈ ਤੇ ਤੇਰੇ ਸੰਗ ਨਾਲ ਵਸਦਾ ਹੈ। ਸੱਚ ਇਹ ਵੀ ਕੋਈ ਹੁਣ ਭਾਵੇਂ ਅਸੀਂ ਕਹਿ ਦਿੰਦੇ ਹਾਂ ਨਾ ਧਰਮ ਸਥਾਨ ਤੇ ਅਸੀਂ ਜਾਂਦੇ ਹਾਂ, ਸਾਨੂੰ ਅੰਦਰ ਖੋਜਣ ਦੀ ਜਾਚ ਆ ਜਾਏ। ਮੈਂ ਇੱਕ ਦਿਨ ਕਿਹਾ ਸੀ ਕਿ ਗੁਰਦੁਆਰਾ ਸਾਹਿਬ ਆਪਾਂ ਆਏ ਹਾਂ, ਗੁਰਦੁਆਰਾ ਸਾਹਿਬ ਇੱਥੇ ਤਾਂ ਆਏ ਹਾਂ ਕਿ ਸਾਡਾ ਸਰੀਰ ਗੁਰਦੁਆਰਾ ਬਣ ਜਾਏ। ਗੁਰੂ ਰਾਮਦਾਸ ਕਹਿੰਦੇ ਆ ਇੱਕ ਚਰਨ ਗੁਰੂ ਦੇ ਪੈਂਦੇ ਨੇ ਬਾਹਰ, ਉਸ ਮਿੱਟੀ ਨੂੰ ਲੋਕ ਮੱਥੇ ਤੇ ਲਾਉਂਦੇ ਆ, ਤੇ ਜਿਹਦੇ ਸਰੀਰ ਵਿੱਚ ਗੁਰੂ ਦੇ ਚਰਨ ਪੈ ਜਾਣ ਉਸ ਸਿੱਖ ਦੇ ਚਰਨਾਂ ਨੂੰ ਲੋਕ ਹੱਥ ਲਾਉਂਦੇ ਆ। ਧੰਨ ਧੰਨ ਸੁਹਾਵਾ ਸੋ ਸਰੀਰ ਥਾਨ ਕੈ, ਜਿੱਥੇ ਮੇਰਾ ਗੁਰ ਧਰੈ ਵਿਖਾ। ਹਜ਼ੂਰ ਕਹਿੰਦੇ ਤੇਰੇ ਨਾਲ ਵਸਦਾ ਹੈ, ਤੇ ਨਾਲ ਵਸਦਾ ਦਿਸਦਾ ਕਿਉਂ ਨਹੀਂ? ਕਿਉਂ ਨਹੀਂ ਦਿਸਦਾ? ਮਹਾਰਾਜ ਕਹਿੰਦੇ ਨੇ ਕਿ ਜਿਵੇਂ ਤ੍ਰਿਣ ਓਹਲੇ ਲਾਖ ਛੁਪਾਇਆ, ਗੁਰਮੁਖੋ, ਜਿਵੇਂ ਤਿਣਕੇ ਦੇ ਥੱਲੇ ਕੀਮਤੀ ਰਤਨ, ਕੱਪੜੇ ਦੇ ਥੱਲੇ ਰਤਨ ਬੰਦਾ ਲੱਭੀ ਜਾਂਦਾ ਹੈ, ਇਹਨੂੰ ਗੁਰੂ ਨੇ ਕਿਹਾ ਵੀ ਹੈ ਨਾਲ, ਪਰ ਕਿਵ ਸਚਿਆਰਾ ਹੋਈਐ ਕਿਵ ਕੂੜਾ ਟੁੱਟੈ ਪਾਲ। ਉਹ ਕੰਧ ਹੈ ਝੂਠ ਦੀ ਜਿਹੜੀ ਦਿਸਣ ਨਹੀਂ ਦਿੰਦੀ। ਗੁਰੂ ਜੀ ਕਹਿ ਰਿਹਾ ਤੇਰੇ ਨਾਲ ਵਸਦਾ ਹੈ ਤੇ ਨਿਸ, ਇਹ ਲਫ਼ਜ਼ ਵੈਸੇ ਹੈ ਜੀ ਨਿਸ਼, ਪਰ ਇੱਥੇ ਅਸੀਂ ਨਿਸ ਪੜ੍ਹਨਾ। ਨਿਸ ਦਾ ਅਰਥ ਹੈ ਰਾਤ, ਤੇ ਬਾਸੁਰ ਸੱਸੇ ਦੇ ਥੱਲੇ ਔਂਕੜ ਬੋਲੀ, ਇਹਨੂੰ ਬਾਸਰ ਨਹੀਂ ਕੱਲਾ ਬੋਲਣਾ, ਬਾਸੁਰ। ਬਾਸੁਰ ਦਾ ਲਫ਼ਜ਼ੀ ਅਰਥ ਹੈ ਦਿਨ। ਨਿਸ ਬਾਸੁਰ, ਇੱਕ ਸ਼ਬਦ ਬਾਣੀ ਚ ਆਉਂਦਾ ਇਹ ਨਿਸ, ਇਹ ਦਾ ਅਰਥ ਦਿਨ ਤੇ ਨਿਸ ਦਾ ਅਰਥ ਹੈ ਰਾਤ। ਨਿਸ ਬਾਸੁਰ ਦਿਨ ਅਤੇ ਰਾਤ। ਭਜ, ਭਜ ਦਾ ਅਰਥ ਹੈ ਸਿਮਰਨ ਕਰ, ਜਪ ਉਹਨੂੰ। ਮਹਾਰਾਜ ਕਹਿੰਦੇ ਤਾਹੈ ਮੀਤ, ਤਾਹੈ ਦਾ ਅਰਥ ਕਰਾਂਗੇ ਉਸ ਨੂੰ। ਹਾਂਜੀ, ਇਹ ਦੋ ਤੁਕਾਂ ਹੋ ਗਈਆਂ। ਸੰਗ ਤੇਰਾ ਹਰ ਬਸਤ ਨੀਤ, ਤੇਰੇ ਨਾਲ ਹਰੀ ਪਰਮਾਤਮਾ ਰੋਜ਼ ਵਸਦਾ ਹੈ। ਇਹ ਨਹੀਂ ਵੀ ਉਹ ਗੈਰ, ਉਹ ਛੁੱਟੀ ਤਾਂ ਕਰਦੇ ਕੋਈ ਨਹੀਂ ਜੀ। ਹੁਣ ਬੰਦਾ ਤਾਂ ਉਹੀ ਏ। ਇੱਕ ਉਦਾਹਰਨ ਦੇ, ਕਬੀਰ ਸਾਹਿਬ ਦਾ ਇੱਕ ਬਚਨ ਹੈ, ਉਹ ਕਹਿੰਦੇ ਕਬੀਰ ਜਾਂ ਕੋ ਖੋਜਤੇ ਪਾਇਓ ਸੋਈ ਠੌਰ, ਸੋਈ ਫਿਰ ਕਹਿ ਤੂੰ ਭਇਆ ਜਾਂ ਕੋ ਕਹਤਾ ਔਰ। ਇੱਕ ਸਵਾਲ ਉੱਠੇਗਾ ਜੀ ਵੀ ਇਹ ਫਿਰ ਜਦੋਂ ਪ੍ਰਗਟ ਹੁੰਦਾ ਬੰਦੇ ਵਿੱਚੋਂ, ਮੈਂ ਇੱਕ ਉਦਾਹਰਨ ਦਿੰਦਾ, ਕਿਸੇ ਮੂਰਤੀਕਾਰ ਨੇ ਮੂਰਤੀ ਬਣਾਈ ਪੱਥਰ ਨੂੰ ਤਰਾਸ਼ ਕੇ, ਕਮਾਲ ਦੀ ਮੂਰਤੀ, ਸਾਰੇ ਵੇਖਣ ਵਾਲੇ ਆਏ ਵੀ ਕਿਵੇਂ ਬਣਾਈ, ਕਿਵੇਂ ਬਣਾਈ, ਕਮਾਲ ਕਰ ਦਿੱਤੀ, ਪੈਦਾ ਕਰਤੀ ਮੂਰਤੀ। ਉਹ ਅੱਗੋਂ ਹੱਸ ਕੇ ਕਹਿੰਦਾ ਮੈਂ ਕੋਈ ਨਹੀਂ ਪੈਦਾ ਪੂਦਾ ਕੀਤੀ, ਇਹ ਪੱਥਰ 'ਚ ਮੁੱਦਤਾਂ ਜਿੱਦਣ ਦਾ ਪੱਥਰ ਸੀ ਉਦਣ ਦੀ ਵਿੱਚ ਸੀ, ਮੈਂ ਸਿਰਫ ਫਾਲਤੂ ਪੱਥਰ ਤਰਾਸ਼ ਦਿੱਤਾ, ਵਿੱਚੋਂ ਪ੍ਰਗਟ ਹੋ ਗਈ। ਸੁਣਿਓ, ਮੈਂ ਥੋੜਾ ਪੈਦਾ ਕੀਤੀ। ਕਹਿੰਦਾ ਕਚਰਾ ਲਾਹ ਦਿੱਤਾ ਤੇ ਵਿੱਚੋਂ ਮੂਰਤੀ ਆ ਗਈ। ਸੱਚੀ ਮੁੱਚੀ ਇਹਦੇ ਵਿੱਚ ਕਚਰਾ ਹੀ ਚੜਿਆ ਪਿਆ। ਜਿੱਦਣ ਗੁਰੂ ਆਪਣੇ ਸ਼ਬਦ ਦੇ ਖੜਕ ਨਾਲ ਕਚਰਾ ਤੋੜਦਾ ਹੈ, ਕੁਮਾਰ ਇਹੋ ਜਿਹਾ ਘੜ ਕੇ ਰੱਖ ਦਿੰਦਾ, ਫਿਰ ਕਹਿਣ ਲੱਗ ਪੈਂਦਾ ਖਾਲਸਾ ਮੇਰੋ ਰੂਪ ਹੈ ਖਾਸ, ਕਿਉਂਕਿ ਘੜ ਦਿੱਤਾ ਨਾ। ਹਜ਼ੂਰ ਕਹਿੰਦੇ ਨੇ ਬਸ ਇੱਕ ਗੱਲ ਹੋਰ ਯਾਦ ਰੱਖੀ, ਤੇਰੇ ਅੰਤਲੇ ਸਮੇਂ ਵੀ ਇਹਨੇ ਨਾਲ ਦੇਣਾ ਸਾਥ। ਬਾਰ ਅੰਤ ਕੀ, ਇੱਥੇ ਬਾਰ ਦਾ ਅਰਥ ਕਰਾਂਗੇ ਵੇਲਾ, ਅੰਤ ਦੀ ਵਾਰੀ। ਬਾਰ ਅੰਤ ਕੀ ਹੋਏ ਸਹਾਏ, ਜਦੋਂ ਝੂਠੀ ਹਰ ਚੀਜ਼ ਚਲੀ ਜਾਏਗੀ। ਵੇਖੋ ਆ ਸਰੀਰ ਚਲਾ ਜਾਏਗਾ। ਮੈਂ ਫਿਰ ਬੇਨਤੀ ਕਰਾਂਗਾ ਕਿ ਬੜਾ ਸੂਖਸ਼ਮ ਵਿਸ਼ਾ ਹੈ ਗੁਰਮਤਿ ਦਾ ਸਮਝਣ ਲਈ। ਸੱਚ ਇਹ ਜਿੰਨਾ ਮਰਜ਼ੀ ਮੈਂ ਬੋਲੀ ਜਾ, ਸਾਡੀ ਕੋਈ ਨਹੀਂ ਅਕਲ ਨਹੀਂ ਸਮਝ ਸਕੀ। ਫਿਜ਼ੀਕਲ ਤੌਰ ਤੇ ਕੀਤੇ ਹੋਏ ਜਿਹੜੇ ਕਰਮ ਨੇ, ਅਸੀਂ ਕਹਿੰਦੇ ਹਾਂ ਪਾਪ, ਜਿਹੜੇ ਪਾਪ ਕੀਤੇ ਮਾੜੇ। ਹੁਣ ਅੱਜ ਕੱਲ੍ਹ ਤਾਂ ਕਹਿੰਦੇ ਆ ਨਾ ਕੋਈ ਗੱਲ ਨਹੀਂ, ਇਹ ਬਾਬੇ ਐਵੇਂ ਡਰਾਈ ਜਾਂਦੇ ਜੇ, ਕੋਈ ਪੁੰਨ ਨਹੀਂ, ਕੋਈ ਪਾਪ ਨਹੀਂ। ਤੇ ਕਈ ਤਾਂ ਇੰਨੇ ਅਗਾਂਹ ਵਧੂ ਨੇ, ਉਹ ਕਹਿੰਦੇ ਇਹ ਤੇ ਮੁਹਾਵਰੇ ਨੇ। ਤੇ ਮੈਂ ਜਪਜੀ ਸਾਹਿਬ ਦਾ ਪਾਠ ਕਰਦੇ ਆ, ਤੁਸੀਂ ਤੁਹਾਡੇ ਸਭ ਕੋਲ ਫੋਨ ਨੇ, ਆ ਤੁਕ ਇੱਕ ਪੜ੍ਹਿਓ, ਪੁੰਨੀ ਪਾਪੀ ਆਖਣ ਨਾਹੀ। ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਲੋਕੋ ਐਵੇਂ ਭਰਮ ਨਾ ਪਾਓ, ਪੁੰਨ ਤੇ ਪਾਪ ਕਹਿਣ ਨੂੰ ਨਹੀਂ, ਇਹ ਹਕੀਕਤ ਵਿੱਚ ਨੇ। ਆਖਣ ਨਾਹਿ ਦਾ ਅਰਥ ਇਹ ਅਖਾਨ ਨਹੀਂ, ਇਹ ਮੁਹਾਵਰਾ ਨਹੀਂ। ਪੁੰਨੀ ਪਾਪੀ ਆਖਣ ਨਾਹਿ, ਕਰ ਕਰ ਕਰਨਾ ਲਿਖ ਲੈ ਜਾਓ ਕਿਆ। ਇੱਕ ਦਿਨ ਮੈਂ ਕਿਹਾ, ਸਾਰੇ ਕਹਿੰਦੇ ਵੀ ਸਾਰਿਆਂ ਨੇ ਖਾਲੀ ਜਾਣਾ, ਕੁਝ ਨਹੀਂ ਨਾਲ ਜਾਣਾ। ਸੱਚੀ ਮੁੱਚੀ ਕੁਝ ਨਹੀਂ ਜਾਣਾ, ਧਨ ਨਹੀਂ ਜਾਣਾ, ਪੈਸੇ ਨਹੀਂ ਜਾਣੇ, ਪੁੱਤਰ ਧੀਆਂ ਨਹੀਂ ਜਾਣੇ, ਗੁਰਮੁਖੋ ਇਹ ਸਰੀਰ ਨਹੀਂ ਜਾਣਾ। ਅੱਜ ਤੱਕ ਦੁਨੀਆ ਵਿੱਚ ਕੋਈ ਖਾਲੀ ਨਹੀਂ ਜੇ ਗਿਆ, ਦੁਹਾਈ ਰੱਬ ਦੀ, ਕੋਈ ਨਹੀਂ ਜੇ ਖਾਲੀ ਗਿਆ। ਕੋਈ ਜਾਂਦਿਆਂ ਨਾਮ ਦੀਆਂ ਪੰਡਾਂ ਬੰਨ੍ਹ ਜਾਂਦਾ, ਕੋਈ ਔਗਣਾਂ ਦੀਆਂ ਗੰਢਾਂ ਬੰਨ੍ਹ ਜਾਂਦਾ, ਖਾਲੀ ਗਿਆ ਜੀ। ਬਾਬਾ ਜੀ ਨੇ ਕਿਹਾ, ਨਾਨਕ ਸੁੱਤੀ ਪਈ ਹੈ ਜਾਨ ਵਿਰਤੀ ਸਨ, ਗੁਣਾ ਗਵਾਈ ਗੰਠੜੀ ਅਵਗਣ ਚੱਲੀ ਬੰਨ੍ਹ ਕੇ। ਔਗਣ ਕੋਈ ਬੰਨ੍ਹ ਲੈਂਦਾ, ਕੋਈ ਗੁਣ ਲੈ ਜਾਂਦਾ। ਗੁਰੂ ਜੀ ਕਹਿੰਦੇ ਆ, ਬਾਰ ਅੰਤ ਕੀ ਹੋਏ ਸਹਾਇ, ਅੰਤਲੇ ਸਮੇਂ ਤੇਰਾ ਸਾਥ ਦੇਊਗਾ, ਤੂੰ ਜਾਗਦਾ ਜਿਉਂਦਾ ਜਪਿਆ ਕਰ। ਮਹਾਰਾਜ ਕਹਿੰਦੇ ਨੇ, ਕਹੋ ਨਾਨਕ, ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਆ, ਗੁਣ ਤਾਕੇ ਗਾਏ, ਮੈਂ ਤਿਸ ਦੇ ਗੁਣ ਗਾਉਣਾ, ਤਾਂ ਕਿ ਉਸ ਦੇ ਜਿਹੜਾ ਰੱਬ ਸਦਾ ਰਹਿਣ ਵਾਲਾ ਹੈ।